ਲਓ ਜੀ, ਆ ਗਈ ਦੀਵਾਲੀ, ਹੁਣ ਕੱਢ ਕੇ ਜਾਊਗੀ ਦੀਵਾਲਾ। ਦੀਵਾਲਾ ਕਿਵੇਂ ਕੱਢ ਕੇ ਜਾਊਗੀ? ਲੈ ਵੀ ਧਿਆਨ ਨਾਲ ਸੁਣੋ ਮੇਰੇ ਵੀਡੀਓ। ਜਦੋਂ ਦੀਵਾਲੀ ਆ ਜਾਂਦੀ ਹੈ, ਸਾਡੀ ਬੀਬੀਆਂ ਨੂੰ ਤਾਂ ਬੜਾ ਚਾਅ ਚੜ੍ਹ ਜਾਂਦਾ ਹੈ। ਚਾਅ ਤਾਂ ਉਹਨਾਂ ਨੂੰ ਸਾਰੇ ਤਿਉਹਾਰਾਂ ਦਾ ਹੁੰਦਾ, ਪਰ ਦੀਵਾਲੀ ਦਾ ਖਾਸ ਕਰਕੇ ਬਹੁਤ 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 ਹੀ ਜ਼ਿਆਦਾ ਹੁੰਦਾ। ਕਿਉਂ? ਲੈ ਵੀ ਹੁਣ ਦੀਵਾਲਾ ਕਿਵੇਂ ਕੱਢੂਗੀ, ਇਹ ਦੱਸਦੀ ਹਾਂ। ਪਹਿਲਾਂ ਤਾਂ ਕਰਨੀ ਪੈਂਦੀ ਆ ਸਾਰੇ ਘਰ ਦੀ ਸਫਾਈ, ਜਿਹਦੇ ਵਿੱਚ ਖੈਰ ਬੰਦਿਆਂ ਦਾ ਯੋਗਦਾਨ ਥੋੜ੍ਹਾ ਘੱਟ ਹੁੰਦਾ, ਬੀਬੀਆਂ ਦਾ ਯੋਗਦਾਨ 100% ਹੁੰਦਾ। ਬੀਬੀਆਂ ਵਿਚਾਰੀਆਂ 20-25 ਦਿਨ ਪਹਿਲਾਂ ਹੀ ਲੱਗ ਜਾਂਦੀਆਂ, ਛੱਤਾਂ ਝਾੜ, ਸਾਰਾ ਮਕਾਨ ਸਾਫ਼ ਕਰ, ਪਰਦੇ ਧੋ, ਬੈੱਡ ਸ਼ੀਟਾਂ ਧੋ, ਭਾਂਡੇ ਧੋ, ਹੈਨਾ, ਸਾਰੀ ਰਸੋਈ ਦੀ ਸਫਾਈ ਕਰ। ਵਿਚਾਰੀਆਂ ਸਾਰਾ ਦਿਨ ਮਰ ਜਾਂਦੀਆਂ, ਹਫ ਜਾਂਦੀਆਂ। ਭਾਂਡੇ ਟੀਂਡੇ ਸਾਰਾ ਢੇਰ ਲਾਇਆ ਹੁੰਦਾ, ਉਧਰੋਂ ਘਰ ਦੇ ਮੰਗਦੇ ਨੇ ਰੋਟੀ, ਨਾਲੇ ਉਹਨਾਂ ਨੂੰ ਬੋਲਦੇ ਨੇ ਵੀ ਕੀ ਖੰਡਾਰ ਪਾਈ ਬੈਠੀਆਂ। ਬੀਬੀਆਂ ਦੇਖ ਵਿਚਾਰੀਆਂ ਫਿਰ ਵੀ ਨਹੀਂ ਕੁਛ ਕਹਿੰਦੀਆਂ, ਕਹਿੰਦੀਆਂ ਚੱਲ ਕੋਈ ਗੱਲ ਨਹੀਂ, ਬੋਲੀ ਜਾਣ ਦੇ, ਇਹਨਾਂ ਦਾ ਕੰਮ ਹੈ ਬੋਲਣਾ। ਵਿਚਾਰੀਆਂ ਮਗਨ ਹੁੰਦੀਆਂ, ਸਫਾਈ ਕਰੀ ਜਾਂਦੀਆਂ, ਕਰੀ ਜਾਂਦੀਆਂ, ਕਰੀ ਜਾਂਦੀਆਂ, ਛੱਤਾਂ ਝਾੜ ਦਿੰਦੀਆਂ, ਘਰ ਝਾੜ ਦਿੰਦੀਆਂ, ਰਸੋਈ ਸਾਫ਼ ਕਰ ਦਿੰਦੀਆਂ। ਮੈਂ ਕਹਿੰਦੀ ਹਾਂ ਕਿਹੜੀ ਚੀਜ਼ ਹੈ ਘਰ ਦੀ ਜਿਹੜੀ ਦੀਵਾਲੀ ਨੂੰ ਬੀਬੀਆਂ ਸਾਫ਼ ਨਹੀਂ ਕਰਦੀਆਂ? ਸਾਰੀ ਸਫਾਈ ਕਰ ਦਿੰਦੀਆਂ, ਸਾਰੀ ਸਫਾਈ, ਹੈਨਾ। ਜਦ ਤੱਕ ਦੇਖ ਦੀਵਾਲੀ ਆਉਂਦੀ ਆ, ਵਿਚਾਰੀਆਂ ਇੰਨੀਆਂ ਥੱਕ ਜਾਂਦੀਆਂ, ਇੰਨੀਆਂ ਥੱਕ ਜਾਂਦੀਆਂ, ਕਿਉਂਕਿ 15-20 ਦਿਨ ਹੋ ਗਏ ਹਫਦੀਆਂ ਨੂੰ। ਸਾਰਾ ਘਰ ਸਾਫ਼ ਕਰਨਾ ਕਿਹੜਾ ਸੌਖਾ ਹੁੰਦਾ। ਫਿਰ ਵਿਚਾਰੀ ਕੋਈ ਸਿਰ ਫੜ ਕੇ ਬੈਠੀ ਹੁੰਦੀ ਆ, ਕਿਸੇ ਨੂੰ ਬੁਖਾਰ ਚੜ੍ਹ ਜਾਂਦਾ ਸਫਾਈ ਕਰਦੇ ਕਰਦੇ, ਬੁਰਾ ਹਾਲ ਹੋ ਜਾਂਦਾ ਵਿਚਾਰੀਆਂ ਦਾ। ਜਦ ਤੱਕ ਦੀਵਾਲੀ, ਜਿੱਦਣ ਦੀਵਾਲੀ ਆਉਂਦੀ ਆ, ਫਿਰ ਉਦੋਂ ਤੱਕ ਵਿਚਾਰੀਆਂ ਐਨ ਥੱਕ ਜਾਂਦੀਆਂ। ਸਾਰਾ ਟੱਬਰ ਖੁਸ਼ੀ-ਖੁਸ਼ੀ ਨਵੇਂ ਕੱਪੜੇ ਪਾ ਕੇ ਫਿਰਦਾ, ਉਹ ਵਿਚਾਰੀਆਂ ਥੱਕੀਆਂ ਹੁੰਦੀਆਂ। ਲੈ ਜੇ ਪੇਂਟ ਦਾ ਕੰਮ ਸ਼ੁਰੂ ਕਰ ਲੈਣ ਘਰ 'ਚ ਦੀਵਾਲੀ ਤੋਂ ਪਹਿਲਾਂ, ਫਿਰ ਤਾਂ ਬੀਬੀਆਂ ਦੀ ਜਮਾਂ ਹੀ ਮੱਤ ਵੱਜ ਜਾਂਦੀ ਆ। ਹੈਂ, ਪੇਂਟ ਵਾਲੇ ਤਾਂ ਪੇਂਟ ਕਰੀ ਜਾਂਦੇ ਆ, ਉਹਨਾਂ ਨੇ ਕੀ ਲੈਣਾ, ਜਿੱਥੇ ਮਰਜ਼ੀ ਗਿਰੇ ਪੇਂਟ। ਨੀਚੇ ਸਾਰਾ ਘਰ, ਛੱਤ ਪੇਂਟ ਪੇਂਟਰ ਕਰਦੇ ਨੇ, ਥੱਲੇ ਜਿਹੜਾ ਵਿਹੜਾ ਉਹ ਵੀ ਪੇਂਟ ਕਰ ਦਿੰਦੇ ਨੇ। ਐਨਾ ਪੇਂਟ ਗਿਰ ਜਾਂਦਾ, ਬੀਬੀਆਂ ਵਿਚਾਰੀਆਂ ਨੂੰ ਬੜੀ ਔਖੀ ਫਿਰ ਸਫਾਈ ਕਰਨੀ ਪੈਂਦੀ ਆ, ਜਮੀ ਮੱਤ ਵੱਜ ਜਾਂਦੀ ਆ ਉਹਨਾਂ ਦੀ ਤਾਂ। ਐਨਾ ਥੱਕ ਜਾਂਦੀਆਂ ਦੀਵਾਲੀ ਤੱਕ ਤਾਂ ਫਿਰ ਬਸ ਉਹਨਾਂ ਨੂੰ ਕੁਛ ਸੁੱਝਦਾ ਹੀ ਨਹੀਂ ਹੈਗਾ। ਤੇ ਉਸ ਤੋਂ ਬਾਅਦ ਆ ਜਾਂਦਾ ਭਾਈ ਦੀਵਾਲੀ ਦਾ ਦਿਨ, ਹੈਨਾ, ਤੇ ਸਾਰਾ ਟੱਬਰ ਮਠਿਆਈਆਂ ਖਾਂਦਾ, ਨਵੇਂ ਕੱਪੜੇ ਪਾਉਂਦਾ। ਬੀਬੀਆਂ ਵਿਚਾਰੀਆਂ ਪਹਿਲਾਂ ਹੀ ਥੱਕੀਆਂ ਹੁੰਦੀਆਂ ਸਫਾਈਆਂ ਕਰਕੇ, ਚਲੋ ਜੀ ਨਵੇਂ ਕੱਪੜੇ ਪਾ ਕੇ ਰਹਿੰਦਾ ਖੁੰਦਾ ਖਾ ਲੈਂਦੀਆਂ ਮਠਿਆਈਆਂ। ਹੁਣ ਜਿਹੜੀ ਦੀਵਾਲੀ ਨੂੰ ਮਠਿਆਈਆਂ ਆਉਂਦੀਆਂ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਹੈਨਾ, ਕਿਉਂਕਿ ਕਿਹੜਾ ਇੱਕ ਦਿਨ 'ਚ ਬਣ ਜਾਂਦੀਆਂ। ਹਲਵਾਈ ਵੀ ਮਹੀਨਾ ਮਹੀਨਾ ਪਹਿਲਾਂ ਮਠਿਆਈ ਬਣਾਉਂਦੇ ਨੇ। ਫਿਰ ਜਿਸ ਦਿਨ ਦੀਵਾਲੀ ਵਾਲਾ ਦਿਨ ਹੁੰਦਾ, ਫਿਰ ਜੇ ਵਿਚਾਰੀਆਂ ਮਠਿਆਈਆਂ ਖਾ ਲੈਂਦੀਆਂ ਰੱਜ ਕੇ, ਫਿਰ ਵੀ ਬਿਮਾਰ ਹੋ ਜਾਂਦੀਆਂ, ਕਿਉਂਕਿ ਮਠਿਆਈਆਂ ਵੀ ਤੁਹਾਨੂੰ ਪਤਾ ਹੀ ਆ, ਫਿਰ ਦੀਵਾਲੀ ਨੂੰ ਥੋੜ੍ਹਾ ਜਿਹਾ ਮਠਿਆਈਆਂ ਦਾ ਪਰਹੇਜ਼ ਹੀ ਰੱਖਣਾ ਚਾਹੀਦਾ। ਮੈਂ ਤਾਂ ਕਹਿੰਦੀ ਆ ਜਿੰਨਾ ਹੋ ਸਕੇ ਖਾਣ ਤੋਂ ਬਚੋ।
ਬਸ ਜਿਹੜੇ ਡੱਬੇ ਲੈਣ ਦੇਣ ਵਾਲੇ ਆ ਉਹੀ ਦਿਓ। ਫਿਰ ਬੀਬੀਆਂ ਵਿਚਾਰੀਆਂ ਹਫੀਆਂ ਹੁੰਦੀਆਂ, ਰੱਜ ਕੇ ਮਠਿਆਈ ਜੇ ਖਾ ਲੈਂਦੀਆਂ, ਫਿਰ ਗਲਾ ਵੀ ਬੈਠ ਜਾਂਦਾ, ਫਿਰ ਬੋਲਿਆ ਊਂ ਨਹੀਂ ਜਾਂਦਾ ਹੈਗਾ। ਫਿਰ ਡਾਕਟਰਾਂ ਦੇ ਬਹੁਤ ਬਹੁਤ ਬੰਦੇ ਆ ਜਿਹੜੇ ਹਨਾ ਦੀਵਾਲੀ ਨੂੰ ਮਠਿਆਈਆਂ ਰੱਜ ਕੇ ਖਾ ਲੈਂਦੇ ਨੇ, ਫਿਰ ਬਾਅਦ 'ਚ ਉਹਨਾਂ ਨੂੰ ਪਤਾ ਲੱਗਦਾ ਡਾਕਟਰਾਂ ਦੇ ਤਾਂ ਜਾਣਾ ਹੀ ਪੈਂਦਾ। ਦੋ ਕੰਮ ਤਾਂ ਪੱਕੇ ਨੇ, ਪਹਿਲਾਂ ਮਠਿਆਈਆਂ ਤੇ ਪੈਸਾ ਲੱਗ ਜਾਂਦਾ, ਫਿਰ ਡਾਕਟਰਾਂ ਕੋਲ ਜਾ ਕੇ ਪੈਸਾ ਲੱਗ ਜਾਂਦਾ। ਠੀਕ ਹੈ ਜੀ, ਐਦਾਂ ਦੀਵਾਲੀ ਆ ਜਿਹੜੀ ਰੱਜ ਕੇ ਦੀਵਾਲਾ ਕੱਢਦੀ ਆ। ਬੀਬੀਆਂ ਦਾ ਸਫਾਈਆਂ ਕਰ ਕਰਕੇ ਦੀਵਾਲਾ ਨਿਕਲ ਜਾਂਦਾ। ਫਿਰ ਬਾਕੀ ਕਈਆਂ ਨੂੰ ਗਿਫਟ ਵੀ ਦੇਣੇ ਪੈਂਦੇ ਨੇ, ਜੇਬ ਵੀ ਹਲਕੀ ਹੁੰਦੀ ਆ ਤੇ ਬੰਦਿਆਂ ਦਾ ਐਵੇਂ ਦੀਵਾਲਾ ਨਿਕਲਦਾ, ਜੇਬ 'ਚੋਂ ਪੈਸੇ ਲਾ ਕੇ ਜੇਬਾਂ ਸਾਫ਼ ਹੁੰਦੀਆਂ ਨੇ। ਤੇ ਬਾਕੀ ਰਹਿੰਦੀ ਖੁੰਦੀ ਜਦੋਂ ਮਠਿਆਈਆਂ ਖਾ ਲੈਂਦੇ ਆ, ਬਿਮਾਰ ਹੁੰਦੇ ਆ, ਫਿਰ ਡਾਕਟਰਾਂ ਦੇ ਜਾਂਦੇ ਆ, ਫਿਰ ਦਵਾਈ ਲੈਣੀ ਪੈਂਦੀ ਆ, ਫਿਰ ਉਹ ਦੀਵਾਲਾ ਨਿਕਲਦਾ। ਸੋ ਕੁੱਲ ਮਿਲਾ ਕੇ ਦੀਵਾਲੀ ਚੰਗੀ ਤਰ੍ਹਾਂ ਫਿਰ ਦੀਵਾਲਾ ਕੱਢ ਕੇ ਜਾਂਦੀ ਆ। ਪਰ ਆਪਾਂ ਟੈਨਸ਼ਨ ਨਹੀਂ ਲੈਣੀ, ਜਿਹੜੀਆਂ ਬੀਬੀਆਂ ਸਫਾਈ ਕਰ ਰਹੀਆਂ ਕਰੀ ਜਾਓ, ਲੱਗੀਆਂ ਰਹੋ, ਬਹਾਨੇ ਸਿਰ ਸ਼ੁਕਰ ਹੈ ਘਰ ਦੀ ਸਫਾਈ ਤਾਂ ਹੋ ਜਾਂਦੀ ਹੈ। ਹੁਣ ਕਈ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਸਾਰਾ ਸਾਰਾ ਸਾਲ, ਹੁਣ ਕਹਿਣਾ ਤਾਂ ਨਹੀਂ ਚਾਹੀਦਾ, ਸਫਾਈ ਨਹੀਂ ਕਰਦੇ ਘਰ ਦੀ। ਸ਼ੁਕਰ ਹੈ ਦੀਵਾਲੀ ਦੇ ਬਹਾਨੇ ਸਾਰਾ ਘਰ ਝਾੜ ਦਿੰਦੇ ਨੇ। ਮੈਂ ਤਾਂ ਕਹਿੰਦੀ ਹਾਂ ਨਹੀਂ ਤਾਂ ਸਫਾਈ ਨਾ ਕਰਨ ਜੇ ਦੀਵਾਲੀ ਨਾ ਆਵੇ। ਚਲੋ ਭਾਈ ਉਹਨਾਂ ਨੂੰ ਬਹੁਤ ਮੁਬਾਰਕ ਹੈ ਦੀਵਾਲੀ, ਜਿਹੜੇ ਸਾਲ 'ਚ ਇੱਕ ਵਾਰੀ ਸਿਰਫ ਦੀਵਾਲੀ ਤੇ ਸਫਾਈ ਕਰਦੇ ਨੇ। ਪਰ ਊਂ ਵੀ ਮੈਂ ਵੈਸੇ ਇੱਕ ਗੱਲ ਕਵਾਂ, 365 ਦਿਨ ਹੁੰਦੇ ਨੇ, 365 ਦਿਨ ਹੁੰਦੇ ਨੇ ਸਾਲ 'ਚ। ਸਾਰਾ ਸਾਲ ਤੁਸੀਂ ਕੀ ਕਰਦੇ ਹੋ, ਕਿਉਂ ਨਹੀਂ ਸਫਾਈ ਕਰਦੇ? ਦੀਵਾਲੀ ਨੂੰ ਇਕੱਠਾ ਸਾਰਾ ਜਿਹਨੂੰ ਦੇਖੋ ਖੰਡਾਰ ਪਾਈ ਬੈਠਿਆ, ਫਿਰ ਇਹੀ ਕਵਾਂਗੇ ਹਨਾ, ਦੀਵਾਲੀ ਨੂੰ ਲੱਗ ਜਾਂਦੇ ਆ ਸਫਾਈ ਕਰਨ। ਬਾਈ ਸਾਰਾ ਸਾਲ ਹੀ ਸਫਾਈ ਰੱਖਿਆ ਕਰੋ। ਮੈਂ ਇਹ ਨਹੀਂ ਕਹਿੰਦੀ ਵੀ ਦੀਵਾਲੀ ਨੂੰ ਸਫਾਈ ਨਾ ਕਰੋ, ਦੀਵਾਲੀ ਨੂੰ ਵੀ ਕਰੋ, ਪਰ ਊਂ ਵੀ ਰੱਖਿਆ ਕਰੋ ਸਫਾਈ। ਸਫਾਈ ਤਾਂ ਘਰ 'ਚ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਸਫਾਈ ਇੱਕ ਇਹੋ ਜਿਹੀ ਚੀਜ਼ ਆ, ਜੇ ਅਸੀਂ ਘਰ 'ਚ ਰੱਖਦੇ ਆ ਨਾ, 100 ਬਿਮਾਰੀਆਂ ਘਟ ਜਾਂਦੀਆਂ ਨੇ। ਕਈ ਜਿਹੜੀਆਂ ਬਿਮਾਰੀਆਂ ਸਾਡੀਆਂ ਗੰਦਗੀ ਨਾਲ ਫੈਲਦੀਆਂ। ਆਪਾਂ ਹੁਣ ਇਹਦੇ ਵਿੱਚ ਮਾੜੀ ਮੋਟੀ ਕੰਮ ਦੀ ਗੱਲ ਵੀ ਕਰ ਲਈਏ, ਗੰਦਗੀ ਕਰਕੇ ਵੀ ਬਹੁਤ ਬਿਮਾਰੀਆਂ ਫੈਲਦੀਆਂ। ਐਲਰਜੀ ਵਾਲੀਆਂ ਬਿਮਾਰੀਆਂ ਸਾਰੀਆਂ ਜਿਹੜੀਆਂ ਗੰਦੀ ਤੋਂ, ਡਸਟ ਤੋਂ ਲੱਗਦੀਆਂ ਸਾਨੂੰ। ਸੋ ਇਹਨਾਂ ਚੀਜ਼ਾਂ ਦਾ ਸਾਨੂੰ ਵੈਸੇ ਹੀ ਧਿਆਨ ਰੱਖਣਾ ਚਾਹੀਦਾ। ਤੇ ਬਾਕੀ ਭਾਈ ਜਿਹੜੇ ਸਾਰਾ ਸਾਲ ਸਫਾਈ ਨਹੀਂ ਕਰਦੇ, ਕੋਈ ਗੱਲ ਨਹੀਂ, ਦੀਵਾਲੀ ਨੂੰ ਐਨ ਵਧੀਆ ਤਰੀਕੇ ਨਾਲ ਸਾਰੀਆਂ ਚੀਜ਼ਾਂ ਸਾਫ਼ ਕਰੋ, ਇੱਕ ਇੱਕ ਘਰ ਦੀ ਚੀਜ਼ ਚਮਕਾ ਦਿਓ ਮੈਂ ਕਿਹਾ। ਠੀਕ ਹੈ ਜੀ। ਬਾਕੀ ਸਾਰਿਆਂ ਨੂੰ, ਵੀਡੀਓ ਦੇਖਣ ਵਾਲਿਆਂ ਨੂੰ ਹੈਪੀ ਦੀਵਾਲੀ, ਬਹੁਤ ਬਹੁਤ ਵਧਾਈਆਂ ਦੀਵਾਲੀ ਦੀਆਂ। ਲੈ ਵੀ ਵੀਡੀਓ ਕਰ ਦਿਓ ਸ਼ੇਅਰ, ਕੰਮ ਦੀ ਵੀਡੀਓ ਹੈ ਹਨਾ। ਵੀਡੀਓ ਹੋਰ ਵੀ ਬਥੇਰੀਆਂ ਆਉਣਗੀਆਂ ਦੀਵਾਲੀ ਤੇ, ਸਾਰੀਆਂ ਸ਼ੇਅਰ ਕਰਨੀਆਂ ਆਪਾਂ ਨੇ। ਲੈ ਵੀ ਹੁਣ ਤੁਸੀਂ ਕਰੋ ਸਫਾਈਆਂ, ਆਪਾਂ ਚੱਲੇ ਆ ਸ਼ਾਪਿੰਗ ਕਰਨ, ਕਿਉਂਕਿ ਮੈਂ ਤਾਂ ਤਿਆਰ ਹੋ ਗਈ ਹਾਂ ਹਨਾ, ਮੇਰੇ ਕੋਲ ਟਾਈਮ ਥੋੜ੍ਹਾ ਜਿਹਾ ਘੱਟ ਹੀ ਆ। ਅੱਜ ਮੈਂ ਹੁਣ ਦੀਵਾਲੀ ਦੀ ਸ਼ਾਪਿੰਗ ਕਰਨ ਚੱਲੀ ਆ, ਕਿਉਂਕਿ ਦੀਵਾਲੀ ਨੇ ਮੇਰਾ ਵੀ ਦੀਵਾਲਾ ਕੱਢਣਾ, ਤੁਹਾਡਾ ਇਕੱਲਿਆਂ ਦਾ ਥੋੜ੍ਹੀ। ਮੈਂ ਵੀ 3600 ਬੰਦਿਆਂ ਨੂੰ ਗਿਫਟ ਦੇਣੇ ਨੇ ਜਿਹੜੇ ਮੇਰੇ ਜਾਣਕਾਰ ਨੇ, ਆਪਣੇ ਰਿਸ਼ਤੇਦਾਰ ਨੇ, ਹੈਨਾ। ਮੈਂ ਹੁਣ ਸ਼ਾਪਿੰਗ ਕਰਨ ਜਾ ਰਹੀ ਹਾਂ ਤੇ ਤੁਸੀਂ ਕਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ, ਕਿਉਂਕਿ ਸਫਾਈਆਂ ਸਾਡੇ ਘਰ 'ਚ ਹੋ ਚੁੱਕੀਆਂ। ਹੁਣ ਆਪਾਂ ਚੱਲੇ ਹਾਂ ਬਾਜ਼ਾਰ। ਸਤਿ ਸ੍ਰੀ ਅਕਾਲ।